Jaspal ਸਿੰਘ ਘਰੇ ਹੋ? Jaspal ਸਿੰਘ ਘਰੇ ਹੋ?
ਬੱਲੇ ਬੱਲੇ, ਆਓ ਜੀ ਪਾਲੀ ਭਾਈ, ਆਓ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਸਭ ਠੀਕ ਠਾਕ ਹੈ ਜੀ?
ਆ ਜਾਓ, ਬੈਠੋ ਜੀ।
ਹੋਰ ਹੋਰ ਸੁਣਾਓ?
ਬਸ ਠੀਕ ਹੈ ਜੀ, ਬੈਠੋ ਜੀ। ਹੋਰ ਪਾਲੀ ਭਾਈ, ਕੀ ਹਾਲ ਚਾਲ ਨੇ?
ਬਸ ਵਧੀਆ ਜੀ।
ਹੋਰ
ਮੈਂ ਤੁਹਾਡੇ ਕੋਲ ਕੰਮ ਆਇਆ ਸੀਗਾ। ਦੱਸੋ।
ਦੱਸੋ ਹੁਕਮ।
ਆਹ ਰਿਕੁਐਸਟ ਹੈ, ਇਹ ਜਿਹੜਾ ਮੁੰਡਾ ਵਾ ਮੇਰਾ ਭਤੀਜਾ ਹੈ ਤੇ ਇਹਦੇ ਆਪਾਂ ਰਿਸ਼ਤੇ ਵਾਸਤੇ ਤੁਹਾਡੇ ਨਾਲ ਗੱਲ ਕਰਨੀ ਹੈ ਤੇ ਤੁਸੀਂ ਤਾਂ ਇਹ ਕੰਮ 'ਚ ਮਾਹਰ ਹੋ।
ਅੱਛਾ ਜੀ। ਮੈਂ ਕਿਹਾ ਜੀ ਆਪਾਂ ਤਾਂ ਮੁੰਡੇ ਦਾ ਰਿਸ਼ਤਾ ਸ਼ਾਮ ਨੂੰ ਕਰਾ ਦਈਏ। ਤੁਸੀਂ ਇਹਦੇ ਬਾਰੇ, ਇਹਦੇ ਸੁਭਾਅ ਬਾਰੇ, ਕੀ ਕਰਦਾ ਮੁੰਡਾ, ਮੈਨੂੰ ਚਾਨਣਾ ਪਾਓ।
ਅਸੀਂ ਇੱਕ ਵਾਰ ਨਾ ਇਕੱਠੇ ਯਾਰ ਦੋਸਤ ਖਾਂਦੇ ਪੀਂਦੇ ਪਏ ਸੀਗੇ ਤੇ ਇਹਨੇ ਕੀਤਾ ਆਪਣਾ ਪੈਗ ਤਾਂ ਪੀ ਲਿਆ, ਨਾਲ ਲੱਗਦਾ ਦੂਜੇ ਮੁੰਡੇ ਦਾ ਵੀ ਚੱਕ ਕੇ ਪੈਗ ਪੀ ਗਿਆ ਇਹ।
ਨਹੀਂ ਐਡਾ ਬੇਸਬਰਾ।
ਨਾ ਨਾ ਅੰਕਲ ਜੀ, ਬੇਸਬਰੇ ਵਾਲੀ ਕੋਈ ਗੱਲ ਨਹੀਂ। ਮੈਂ ਕਿਹਾ ਕਿਹੜਾ ਬੰਦਾ ਦੂਜਾ ਪੈਗ ਬਣਾਊਗਾ, ਇਸ ਲਈ ਫਿਰ ਮੈਂ ਉਹੀ ਚੱਕ ਲਿਆ।
ਅੱਛਾ, ਕੋਈ ਹੋਰ ਵੀ ਇਹਦੇ ਵਿੱਚ ਕੋਈ ਉਹਨਾਂ ਦੀ ਕੁਆਲਿਟੀ ਹੈਗੀ?
ਇੱਕ ਵਾਰ ਦੀ ਗੱਲ ਹੈ, ਮੈਂ ਬਾਹਰੋਂ ਆਇਆ, ਪਰਸ ਕੱਢ ਕੇ ਬੈੱਡ ਤੇ ਰੱਖਤਾ। ਇਹ ਜਵਾਨ ਨੇ ਕੀ ਕੀਤਾ, ਪਰਸ ਦੇ ਵਿੱਚੋਂ ਥੋੜ੍ਹੇ ਜਿਹੇ ਪੈਸੇ ਕੱਢ ਲਏ।
ਅੱਛਾ, ਤੇ ਚੋਰੀ ਵੀ ਕਰਦਾ?
ਨਾ ਨਾ ਅੰਕਲ ਜੀ, ਚੋਰੀ ਦੀ ਨਹੀਂ ਕੋਈ ਗੱਲ ਸੀ। ਉਹ ਮੈਨੂੰ ਥੋੜ੍ਹੇ ਪੈਸਿਆਂ ਦੀ ਜ਼ਰੂਰਤ ਸੀਗੀ। ਉਹ ਮੇਰੇ ਵੱਡੇ ਪਾਪਾ ਦਾ ਪਰਸ ਸੀਗਾ ਤਾਂ ਮੈਂ ਚੱਕ ਲਏ। ਮੇਰਾ ਪਰਸ ਤੇ ਮੇਰੇ ਵੱਡੇ ਪਾਪਾ ਦਾ ਪਰਸ ਇੱਕੋ ਹੀ ਹੋਇਆ।
ਕੋਈ ਹੋਰ ਇਹਦੇ ਵਿੱਚ ਗੁਣ ਹੈਗਾ, ਉਹ ਵੀ ਦੱਸ ਦਿਓ।
ਇੱਕ ਵਾਰ ਦੀ ਕੀ ਗੱਲ ਹੈ ਵੀ ਅਸੀਂ ਬਾਜ਼ਾਰ ਜਾ ਰਹੇ ਸੀਗੇ ਤੇ ਕਿਸੇ ਨੇ ਮੇਰੇ ਵਿੱਚ ਮੋਢੇ ਵਿੱਚ ਮੋਢਾ ਮਾਰਤਾ ਤੇ ਜਵਾਨ ਨੇ ਕੀ ਕੀਤਾ, ਫੜ ਕੇ ਸੁੱਟ ਲਿਆ, ਕੁੱਟਿਆ ਚੰਗਾ।
ਹਾਂਜੀ।
ਹਾਂ, ਬਹੁਤ ਚੰਗੀ ਤਰ੍ਹਾਂ ਕੁੱਟਿਆ ਇਹਨੇ।
ਅੱਛਾ, ਇਹ ਸ਼ਰਾਬ ਵੀ ਪੀਂਦਾ, ਚੋਰੀ ਵੀ ਕਰਦਾ, ਇਹ ਗੁੰਡਾਗਰਦੀ ਵੀ ਕਰਦਾ। ਵਾਹ ਓਏ ਮੇਰੇ ਕਲਯੁੱਗ ਦੇ ਸਾਊਆ।